ਆ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਥੋੜਾ ਰਾਜਿੰਦਰਾ ਲੇਕ ਤੇ ਪਾਣੀ ਦੇ ਜੋ ਬਾਕੀ ਵੀ ਡਰੇਨੇਜ ਦੀ ਇਸ਼ੂਜ਼ ਹੈਗੇ, ਬੜੀ ਨਦੀ, ਛੋਟੀ ਨਦੀ ਹੋ ਗਏ, ਉਹਨਾਂ ਦੇ ਕਾਫੀ ਇਸ਼ੂਜ਼ ਪੈਂਡਿੰਗ ਸਨ। ਤਾਂ ਇਸੀ ਕਰਕੇ ਲੇਕ ਦੀ ਰਿਵਾਈਵਲ ਵਾਸਤੇ ਪਾਣੀ ਦੀ ਸਪਲਾਈ ਦਾ ਪੂਰਾ ਜਾਇਜ਼ਾ ਲਿੱਤਾ ਹੈਗਾ ਅਸੀਂ ਅੱਜ ਕਿ ਜੀ ਕਿਉਂ ਇਹ ਬਾਰ-ਬਾਰ ਫੇਲ ਹੋ ਰਿਹਾ ਹੈਗਾ ਤੇ ਇਹਨੂੰ ਕਿੱਦਾਂ ਅਸੀਂ ਰਿਵਾਈਵ ਕਰ ਸਕਦੇ ਹਾਂ। ਤਾਂ ਇਸੀ ਦੀ ਲਗਾਤਾਰਤਾ ਵਿੱਚ ਹੁਣ ਇਹਦਾ ਫਾਈਨਲ ਪੜਾਅ ਤੇ ਕੰਮ ਆ ਗਿਆ ਹੈਗਾ ਕਿ ਟੈਂਡਰ ਫਲੋਟ ਹੋਣ ਲੱਗਿਆ ਹੈਗਾ। ਤੇ ਮੈਨੂੰ ਪੂਰੀ ਉਮੀਦ ਹੈਗੀ ਕਿ ਅ, ਜਿਵੇਂ ਕਿ ਕਾਰਪੋਰੇਸ਼ਨ ਕਮਿਸ਼ਨਰ ਤੇ ਉਹਨਾਂ ਦੀ ਪੂਰੀ ਟੀਮ ਨਾਲ ਲੱਗੀ ਹੋਈ ਹੈਗੀ ਕਿ ਜਿਹੜਾ ਇਹ ਆਪਣਾ ਇੱਕ ਬਹੁਤ ਹੀ ਇਤਿਹਾਸਿਕ ਪ੍ਰੋਜੈਕਟ ਹੈਗਾ ਕਿ ਇਹਨੂੰ ਅਸੀਂ ਸਕਸੈਸਫੁਲੀ ਇਸ ਵਾਰੀ ਕਾਮਯਾਬ ਬਣਾਈਏ ਤੇ ਇਹਨੂੰ ਸਸਟੇਨੇਬਲ ਵੀ ਰੱਖੀਏ। ਤੇ ਇਸ ਦੇ ਨਾਲ ਹੀ ਨਾਲ ਜਿਹੜੀ ਆਪਣੇ ਡਰੇਨਸ ਤੇ ਬਾਕੀ ਰਜਵਾਏ ਹੋ ਗਏ, ਬੜੀ ਨਦੀ, ਛੋਟੀ ਨਦੀ ਹੋ ਗਏ, ਉਸ ਦਾ ਵੀ ਪੂਰਾ ਨੈਟਵਰਕ ਚੈੱਕ ਕਰਦੇ ਹੋਏ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਇਨ ਸਾਰਿਆਂ ਨੂੰ ਸਸਟੇਨੇਬਲ ਬਣਾਈਏ ਕਿ ਰੈਗੂਲਰ ਇਹਨਾਂ ਤੇ ਪਾਣੀ ਰਹਿਣ, ਜਿਹਦੀ ਵਰਤੋਂ ਵੀ ਆਪਾਂ ਕਰ ਸਕੀਏ। ਤੇ ਮੇਰੀ ਸਾਰਿਆਂ ਨੂੰ ਬੇਨਤੀ ਵੀ ਹੈਗੀ ਕਿ ਆਪਾਂ ਥੋੜੇ ਰਿਸਪੌਂਸਿਬਲ ਸਿਟੀਜ਼ਨਸ ਕੋਈ ਵੀ ਕਚਰਾ ਹੋ ਗਿਆ ਜਾਂ ਕੋਈ ਵੀ ਪੋਲਿਊਸ਼ਨ ਸੋਰਸ ਹੋ ਗਿਆ, ਉਹ ਆਪਣੇ ਪਾਣੀ ਦੇ ਸੋਰਸਸ ਵਿੱਚ ਨਾ ਛੱਡੀਏ। ਇਹ ਆਪਣਾ ਫਿਊਚਰ ਹੈਗਾ, ਆਪਣੇ ਬੱਚਿਆਂ ਦਾ ਫਿਊਚਰ ਹੈਗਾ। ਜੇ ਪਾਣੀ ਨੂੰ ਹੀ ਆਪਾਂ ਗੰਦਾ ਕਰਾਂਗੇ ਤਾਂ ਅੱਗੇ ਕੀ ਬਚਦਾ ਹੈਗਾ? ਤੇ ਦੋਵੇਂ ਐਸਪੈਕਟ ਵਿੱਚ ਕਿ ਆਪਾਂ ਉਹਨੂੰ ਕੰਜ਼ਰਵ ਵੀ ਕਰਨਾ ਹੈਗਾ, ਆਪਣੇ ਜਿਹੜੇ ਸੋਰਸਸ ਹੈ ਉਹਨਾਂ ਨੂੰ ਸਸਟੇਨੇਬਲ ਵੀ ਬਣਾਉਣਾ ਹੈਗਾ। ਤੇ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈਗੀ। ਤੇ ਮੈਨੂੰ ਪੂਰੀ ਉਮੀਦ ਹੈਗੀ ਕਿ ਜਿੱਥੇ ਵੀ ਤੁਹਾਡੇ ਆਲੇ ਦੁਆਲੇ ਕੋਈ ਡਰੇਨ ਲੰਘਦੀ ਹੈਗੀ, ਕੋਈ ਨਦੀ ਲੰਘਦੀ ਹੈਗੀ, ਤਾਂ ਆਪਾਂ ਗੁਰੇਜ਼ ਕਰੀਏ ਕਿ ਆਪਣਾ ਕਚਰਾ ਜਾਂ ਕੋਈ ਵੀ ਡੰਪ ਉੱਥੇ ਸੁੱਟੀਏ। ਕਾਰਪੋਰੇਸ਼ਨ ਵੀ ਇਹਦੇ ਵਿੱਚ ਬੜਾ ਐਕਟਿਵਲੀ ਕੰਮ ਕਰ ਰਿਹਾ ਹੈਗਾ। ਤੇ ਨਾਲ ਹੀ ਨਾਲ ਇੱਕ ਪਲੇਜ ਲਈਏ ਕਿ ਐਜ਼ ਕਮਿਊਨਿਟੀ ਆਪਾਂ ਆਪਣੇ ਆਲੇ ਦੁਆਲੇ ਵਿੱਚ ਕੋਈ ਵੀ ਵਾਟਰ ਸੋਰਸ ਹੈ, ਬਾਡੀ ਹੈ, ਉਹਨੂੰ ਸਾਫ਼ ਰੱਖਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਆਪਾਂ ਰਿਵਾਈਵਡ ਰੱਖੀਏ, ਕਿਉਂਕਿ ਇਹ ਆਪਣਾ ਫਿਊਚਰ ਹੈਗਾ। ਆ, ਸਾਰੇ ਪਟਿਆਲਵੀਜ਼ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਇਹ ਮੀਡੀਆ ਵਿੱਚ ਆ ਰਿਹਾ ਹੈ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੌਕ ਡਰਿਲ ਹੋਣ ਵਾਲੀ ਹੈ, ਬਲੈਕ ਆਊਟ ਹੋਣ ਵਾਲਾ ਹੈ, ਉਹਦੇ ਵਿੱਚ ਕੀ ਹੋਣਾ ਹੈਗਾ। ਤਾਂ ਮੇਰੀ ਸਾਰਿਆਂ ਨੂੰ ਅ, ਇਸ ਮੈਸੇਜ ਦੇ ਰਾਹੀਂ ਅ, ਇਹ ਸੂਚਨਾ ਦੇਣ ਦਾ ਫਰਜ਼ ਬਣਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ। ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਜ਼ਨਿੰਗ ਚੱਲਦੀ ਹੁੰਦੀ ਸੀਗੀ, ਇਹੋ ਜਿਹਾ ਦੀ ਮੌਕ ਡਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ, ਤਾਂ ਉਸੇ ਦੀ ਲਗਾਤਾਰਤਾ ਵਿੱਚ ਹੁਣ ਅਸੀਂ ਫੇਰ ਇਸ ਨੂੰ ਇੱਕ ਵਾਰੀ ਰਿਵਾਈਵ ਜਿਹਾ ਕਰ ਰਹੇ ਹਾਂ। ਤਾਂ ਜਿਵੇਂ ਕਿ ਅ, ਦੇਖਿਆ ਵੀ ਹੋਣਾ ਕਿ ਬਾਰਡਰ ਡਿਸਟ੍ਰਿਕਟਸ ਵਿੱਚ ਹੋ ਕੇ ਵੀ ਹਟੀ ਹੈ, ਤਾਂ there is nothing to panic, ਪਹਿਲੀ ਚੀਜ਼। ਤੇ ਦੂਜੀ ਜੀ, ਜਸਟ ਇਹ ਪ੍ਰੀਪੇਅਰਡਨੈਸ ਹੁੰਦੀ ਹੈ, ਥੋੜੀ ਜਿਹੀ ਅਵੇਅਰਨੈਸ ਦੀ ਕੋਸ਼ਿਸ਼ ਹੁੰਦੀ ਹੈਗੀ ਕਿ ਜੇਕਰ ਕੁਝ ਕਦੇ ਹੁੰਦਾ ਹੈ ਤਾਂ how to react to that situation. ਤਾਂ ਇਹਦੇ ਵਿੱਚ ਜਿਹੜੇ ਸਾਇਰਨਸ ਹੁੰਦੇ ਹੈਗੇ, ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡਰਿਲ ਅਸੀਂ ਕਰੀਬਨ ਚਾਰ ਵਜੇ ਕਰਾਂਗੇ, ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲੱਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਐਫ, ਐਸਡੀਆਰਐਫ ਦੇ ਨਾਲ। ਤਾਂ ਜੇ ਫਰਜ਼ ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ, ਫਾਇਰ ਫਾਈਟਿੰਗ ਹੋ ਗਈ, ਆਪਣੀ ਪੁਲਿਸ ਲਾਈਜ਼ਨਿੰਗ ਹੋ ਗਈ, ਬਾਕੀ ਸਾਰੀ ਸਿਵਲ ਡਿਫੈਂਸ ਲਾਈਜ਼ਨਿੰਗ ਹੋ ਗਈ, ਕਿ ਕਿੱਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ। ਤਾਂ it's just a drill, nothing more. ਔਰ ਜਿਹੜਾ ਬਲੈਕਆਊਟ ਦੀ ਗੱਲ ਹੈਗੀ, ਅ, ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਮਿਟਿਡ ਏਰੀਆ ਵਿੱਚ ਇਹਨੂੰ ਕਰਕੇ ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾ ਸਕਣ ਕਿ ਸਾਇਰਨਸ ਦੀ ਕਿੱਦਾਂ ਦੀ ਆਵਾਜ਼ ਹੁੰਦੀ ਹੈ, what precautions need to be taken, ਤੇ ਅਸੀਂ ਵੀਡੀਓ ਵੀ ਜਾਰੀ ਕਰ ਦਾਂਗੇ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਅਵੇਅਰਨੈਸ ਵੀ ਹੋਣ ਤੇ ਕਿਸੇ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ। ਤੇ ਕੋਈ ਵੀ ਹੋਰ ਇਨਫੋਰਮੇਸ਼ਨ ਜਾਂ ਕੋਈ ਇਦਾਂ ਦੀ ਮਿਸਇਨਫੋਰਮੇਸ਼ਨ ਜਾਂ ਕਿਸੇ ਸੋਸ਼ਲ ਮੀਡੀਆ ਤੇ ਰਾਹੀਂ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕ- ਕੀਤਾ ਜਾਵੇ। ਜੋ ਵੀ ਕੁਝ ਹੋਊਗਾ, ਅਸੀਂ ਫਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇੱਕ ਅਵੇਅਰਨੈਸ ਡਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਹੈ। ਪਹਿਲੇ ਹੁੰਦੀ ਆ ਰਹੀ ਹੈਗੀ, ਉਸੇ ਦੀ ਲਗਾਤਾਰਤਾ ਵਿੱਚ, ਕੰਟੀਨਿਊਟੀ 'ਚ ਇਹ ਡਰਿਲ ਹੈਗੀ। Thank you.